ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਾਜਵੀਰ ਸਿੰਘ ਰੌਂਤਾ। ਅੱਜ ਬਹੁਤ ਹੀ ਜ਼ਰੂਰੀ ਇੱਕ ਕੇਸ ਸੰਗਤਾਂ ਸਾਹਮਣੇ, ਪੰਜਾਬ ਸਰਕਾਰ ਸਾਹਮਣੇ, ਵਿਰੋਧੀ ਧਿਰ ਦੇ ਨੇਤਾ ਸਾਹਮਣੇ, ਲੋਕ ਇਨਸਾਫ ਪਾਰਟੀ ਸਾਹਮਣੇ, ਮਨੁੱਖੀ ਅਧਿਕਾਰ ਕਮਿਸ਼ਨ ਸਾਹਮਣੇ ਅਤੇ Punjab police ਦੇ ਉੱਚ ਅਧਿਕਾਰੀਆਂ ਸਾਹਮਣੇ ਰੱਖਣ ਜਾ ਰਿਹਾ। ਇਹ ਕੇਸ ਸਾਡੇ ਹੀ ਨਗਰ ਰੌਂਤਾ ਦਾ ਕਿ ਪਿਛਲੇ ਦਿਨੀ 12 ਤਰੀਕ ਨੂੰ, 12 ਮਈ ਨੂੰ ਸਾਡੇ ਨਗਰ ਦੇ ਨੌਜਵਾਨ, ਜੋ ਕਿ ਇਹਨਾਂ ਦਾ ਪੁੱਤਰ ਹੈ ਜੋਗਿੰਦਰ ਸਿੰਘ ਉਰਫ ਮਿੱਡਾ, ਸ਼ਾਮ 4 4:30 ਪੁਲਿਸ ਆਉਂਦੀ ਹੈ ਘਰ ਦੇ ਵਿੱਚ, ਕਹਿੰਦੀ ਆ ਤੁਹਾਨੂੰ SHO ਸਾਹਿਬ ਨੇ ਬੁਲਾਇਆ, ਸਾਡੇ ਨਾਲ ਚੱਲੋ, ਉੱਥੇ ਸਿਰਫ ਤੁਹਾਡੀ ਮੁਲਾਕਾਤ ਕਰਾਉਣੀ ਆ, ਤੁਹਾਨੂੰ ਮਿਲਾਉਣਾ ਉਹਨਾਂ ਨਾਲ। ਜੋਗਿੰਦਰ ਸਿੰਘ ਜੀ ਨੇ ਪਿੰਡ ਦੇ ਮੋਹਤਬਾਰ ਆਦਮੀ, ਕੁਝ ਮੌਜੂਦਾ ਪੰਚ ਬੁਲਾ ਲਏ। ਸਾਰੀ ਕੁਝ ਮੌਜੂਦਾ ਪੰਚ ਅਤੇ ਮੋਹਤਬਾਰ ਆਦਮੀ ਪੁਲਿਸ ਪ੍ਰਸ਼ਾਸਨ ਦੇ ਨਾਲ ਮਿੱਡੇ ਨੂੰ ਲੈ ਕੇ ਥਾਣਾ ਨਿਹਾਲ ਸਿੰਘ ਵਾਲਾ ਚਲੇ ਗਏ। ਉੱਥੇ SHO ਸਾਹਿਬ ਕਹਿੰਦੇ ਵੀ ਅਸੀਂ ਨਹੀਂ ਮਿਲਣਾ, ਡਿਪਟੀ ਸਾਹਿਬ ਨੂੰ ਮਿਲਾਓ। ASI Amarjit Singh ਜੋ ਇੰਚਾਰਜ ਦੀਨਾ ਸਾਹਿਬ ਆ, ਚੌਂਕੀ ਇੰਚਾਰਜ ਨੇ, ਉਹ ਆਪਣੀ ਗੱਡੀ ਦੇ ਵਿੱਚ ਜੋਗਿੰਦਰ ਸਿੰਘ ਮਿੱਡਾ ਨੂੰ ਲੈ ਕੇ ਅੱਗੇ ਚਲੇ ਗਏ ਤੇ ਨਗਰ ਦੇ ਜੋ ਮੋਹਤਬਾਰ ਆਦਮੀ ਸੀ ਇਹ ਆਪਣੀ ਗੱਡੀ ਵਿੱਚ ਪਿੱਛੇ ਰਹਿ ਗਏ। ਅੱਗੇ ਜਾ ਕੇ ਜਦੋਂ ਇਹ ਡਿਪਟੀ ਸਾਹਿਬ ਦੇ ਗਏ ਤਾਂ ਡਿਪਟੀ ਸਾਹਿਬ ਦੇ ਨਾ ਤਾਂ ASI Amarjit Singh, ਨਾ ਉੱਥੇ ਜੋਗਿੰਦਰ ਸਿੰਘ ਮਿੱਡਾ। ਸ਼ਾਮ ਨੂੰ ਇਹ ਗੇੜੇ ਕੱਢ ਕੇ ਮੁੜ ਆਏ ਤਾਂ ਦੂਸਰੇ ਦਿਨ ਕੀ ਹੁੰਦਾ, ਇੱਕ ਪੇਪਰ ਦੇ ਵਿੱਚ ਖਬਰ ਆਉਂਦੀ ਆ ਕਿ ਜੋਗਿੰਦਰ ਸਿੰਘ ਉਰਫ ਮਿੱਡਾ ਦੀਨਾ ਸਾਹਿਬ ਨਾਕੇ ਉੱਪਰੋਂ ਗ੍ਰਿਫਤਾਰ ਕੀਤਾ ਗਿਆ। ਇਸ ਦੇ ਕੋਲ ਇੱਕ ਝੋਲਾ ਸੀ ਜਿਸ ਦੇ ਵਿੱਚ ਇੱਕ ਦੇਸੀ ਅਸਲਾ, 2 ਜਿੰਦਾ ਕਾਰਤੂਸ, 1000 ਨਸ਼ੀਲੀ ਗੋਲੀ। ਇਹ ਚੱਕਰਵਿਊ ਰਚ ਕੇ ਪ੍ਰਸ਼ਾਸਨ ਨੇ ਮਿੱਡੇ ਉੱਪਰ ਪਰਚਾ ਪਾ ਦਿੱਤਾ। ਸਾਰਾ ਨਗਰ ਹੈਰਾਨ ਹੋਇਆ, ਪੰਚਾਇਤ ਹੈਰਾਨ ਹੋਈ, ਜਿਹੜੇ ਬੰਦੇ ਨਾਲ ਗਏ ਸੀ ਉਹ ਵੀ ਹੈਰਾਨ ਹੋਏ ਕਿ ਜਿਹੜੇ ਬੰਦੇ ਨੂੰ ਅਸੀਂ ਕੱਲ ਪੁਲਿਸ ਦੇ ਨਾਲ ਥਾਣੇ ਛੱਡ ਕੇ ਆਏ ਆ, ਪਤਾ ਨਹੀਂ ਅਚਾਨਕ ਕਿੱਥੇ ਲੈ ਗਏ ਪੁਲਿਸ ਵਾਲੇ ਤੇ ਉਹਦੇ ਤੇ ਅੱਜ ਪਰਚਾ ਬਣਦਾ, ਇੱਕ ਨਾਕਾ ਦੀਨਾ ਸਾਹਿਬ ਦਿਖਾ ਰਹੇ ਆ। ਉਸ ਦੇ ਵਿਸ਼ੇ ਵਿੱਚ ਪੰਜਾਬ ਸਰਕਾਰ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਐਸਐਸਪੀ, ਮਾਨਯੋਗ ਐਸਐਸਪੀ ਮੋਗਾ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਜੋ ਕਿ 16 ਮਈ ਨੂੰ ਦਿੱਤੀ ਕਿ ਸਾਡੇ ਇਸ ਕੇਸ ਦੀ ਇਨਕੁਆਇਰੀ ਕੀਤੀ ਜਾਵੇ, ਇਨਕੁਆਇਰੀ ਕਰਕੇ ਪਰਚਾ ਕੈਂਸਲ ਕੀਤਾ ਜਾਵੇ ਤੇ ਨਾਲ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਜਾਂ ਜਿਨ੍ਹਾਂ ਨੇ ਵੀ ਕਰਾਇਆ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੋਗਿੰਦਰ ਸਿੰਘ ਦੀ ਮਾਤਾ, ਪਤਨੀ ਅਤੇ ਇੱਕਾ ਬੱਚੀ ਆ।
ਕੈਪਟਨ ਸਾਹਿਬ ਅਰਜ਼ੀ ਦੇ ਕੇ ਆਏ, ਪੰਚਾਇਤੀ ਮੈਂਬਰ ਨਾਲ ਗਏ। ਇਸ ਅਰਜ਼ੀ ਤੇ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਇਸ ਤੇ ਕਾਰਵਾਈ ਨਹੀਂ ਹੋਈ ਅੱਜ ਤੱਕ। ਫਿਰ ਅਸੀਂ ਨਗਰ ਦੇ ਇੱਥੇ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਵੀ ਖਬਰਾਂ ਚਾਰੇ ਪਾਸੇ ਮਿਲੀਆਂ, ਫਿਰ ਵੀ ਕੋਈ ਉੱਚ ਅਧਿਕਾਰੀ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ। ਹੁਣ ਤੁਸੀਂ ਦੱਸੋ ਕਿ ਦੋ ਔਰਤਾਂ ਇੱਕ ਛੋਟੀ ਬੱਚੀ ਨੂੰ ਲੈ ਕੇ ਕਿਹੜੇ-ਕਿਹੜੇ ਦਫ਼ਤਰਾਂ ਵਿੱਚ ਧੱਕੇ ਖਾਣ ਤੇ ਕਿਹਨੂੰ ਨਾਲ ਲੈ ਕੇ ਤੁਰਨ। ਅੱਜ ਦੇ ਸਮੇਂ ਦੇ ਵਿੱਚ ਔਰਤਾਂ ਨੂੰ ਦਫ਼ਤਰਾਂ ਵਿੱਚ ਜਾਣਾ ਬਹੁਤ ਔਖਾ ਹੋ ਜਾਂਦਾ। ਅਸੀਂ ਇੱਕ ਤੁਹਾਡੇ ਚੋਣ ਮਨੋਰਥ ਵਿੱਚ ਇੱਕ ਫੈਸਲਾ ਤੁਸੀਂ ਲਿਆ ਸੀ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਜਿਨ੍ਹਾਂ ਤੇ ਵੀ ਨਜਾਇਜ਼ ਪਰਚੇ ਹੋਏ ਆ ਉਹ ਰੱਦ ਕੀਤੇ ਜਾਣਗੇ ਇਨਕੁਆਇਰੀ ਕਰਕੇ। ਤਾਂ ਉਸ ਵਾਅਦੇ ਨੂੰ ਤੁਸੀਂ ਪੂਰ ਚੜਾਉਂਦੇ ਹੋਏ ਜਸਟਿਸ ਮਹਿਤਾਬ ਸਿੰਘ ਜੀ ਦੀ ਤੁਸੀਂ ਡਿਊਟੀ ਲਾਈ, ਜੋ ਕਿ ਸਾਡੇ ਏਰੀਏ ਦੇ ਵਿੱਚ ਚਿੜਕਦੇ ਨੇ, ਜੋ ਕਿ ਬਹੁਤ ਹੀ ਇਮਾਨਦਾਰ, ਬਹੁਤ ਹੀ ਵਧੀਆ ਪਰਸਨੈਲਿਟੀ ਆ। ਸਾਨੂੰ ਵਿਸ਼ਵਾਸ ਹੈ ਕਿ ਉਹ ਪਰਚੇ ਜਿਹੜੇ ਵੀ ਨਜਾਇਜ਼ ਹੋਏ ਆ ਰੱਦ ਕਰਨਗੇ ਜੋ ਪਹਿਲਾਂ ਹੋਏ ਹੋਏ ਆ। ਪਰ ਕੈਪਟਨ ਸਾਹਿਬ, ਜਿਹੜੇ ਤੁਹਾਡੀ ਸਰਕਾਰ ਦੇ ਵਿੱਚ ਹਜੇ ਕੁਝ ਮਹੀਨੇ ਹੋਏ ਆ, ਤੁਹਾਡੇ ਹੀ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਨਸਾਨ ਦੇ ਉੱਪਰ ਪਰਚਾ ਦਰਜ ਹੋਇਆ, ਇਹ ਕਾਂਗਰਸੀ ਵਰਕਰ ਆ ਤੇ ਮੌਜੂਦਾ ਪੰਚ ਵੀ ਹੈ, ਗ੍ਰਾਮ ਪੰਚਾਇਤ ਦੇ ਵਿੱਚ ਮੌਜੂਦਾ ਪੰਚ ਵੀ ਹੈ ਜਿਹਦੇ ਉੱਤੇ ਪਰਚਾ ਹੁੰਦਾ। ਇਸ ਦੀ ਗਵਾਹੀ ਸਾਡਾ ਸਾਰਾ ਨਗਰ ਦਿੰਦਾ, ਸਾਡੀ ਪੰਚਾਇਤ ਦਿੰਦੀ ਹੈ। ਪੰਚਾਇਤ ਨੇ ਲਿਖਤੀ ਵੀ ਦਿੱਤਾ ਕਿ ਇਹ ਬਿਲਕੁਲ ਬੇਕਸੂਰ ਆ। ਕੈਪਟਨ ਸਾਹਿਬ, ਕੋਈ ਉੱਚ ਅਧਿਕਾਰੀ ਸਾਡੀ ਸੁਣ ਨਹੀਂ ਰਿਹਾ। ਅਸੀਂ ਤੁਹਾਡੇ ਅੱਗੇ ਫਰਿਆਦ ਕਰਦੇ ਹਾਂ ਕਿ ਸਾਡੇ ਇਸ ਪਰਚੇ ਦੀ ਇਨਕੁਆਇਰੀ ਕੌਣ ਕਰੇਗਾ? ਜਿਹੜੇ ਅਕਾਲੀ ਦਲ ਸਰਕਾਰ ਵੇਲੇ ਪਰਚੇ ਹੋਏ ਉਹਨਾਂ ਦੀ ਤਾਂ ਤੁਸੀਂ ਸਰਦਾਰ ਮਹਿਤਾਬ ਸਿੰਘ ਜੀ ਦੀ ਡਿਊਟੀ ਲਗਾ ਦਿੱਤੀ ਵੀ ਉਹ ਇਨਕੁਆਇਰੀ ਕਰਕੇ ਕੈਂਸਲ ਕਰ ਦਿੱਤੇ ਜਾਣ, ਪਰ ਸਾਡੀ ਕੌਣ ਸੁਣੇਗਾ? ਕਿਰਪਾ ਕਰਕੇ ਜ਼ਮੀਨੀ ਪੱਧਰ ਵੱਲ ਅਫਸਰਾਂ ਨੂੰ ਥੋੜਾ ਜਿਹਾ ਠੋਕਰੋ ਕਿ ਇਸ ਤਰ੍ਹਾਂ ਨਜਾਇਜ਼ ਪਰਚੇ ਨਾ ਕੀਤੇ ਜਾਣ। ਅਸੀਂ ਮੰਗ ਕਰਦੇ ਹਾਂ ਤੁਹਾਡੇ ਤੋਂ ਕਿ ਸਾਡੀ ਫਰਿਆਦ ਸੁਣੋ। ਸਾਡੇ ਤੇ ਜਿਹੜਾ ਇਹ ਨੌਜਵਾਨ ਮੁੰਡੇ ਤੇ ਨਜਾਇਜ਼ ਪਰਚਾ ਕੀਤਾ ਗਿਆ, ਇਹਦੀ ਇਨਕੁਆਇਰੀ ਕਰਕੇ ਤੁਸੀਂ ਰੱਦ ਕਰੋ ਅਤੇ ਜਿਹੜੇ ਅਧਿਕਾਰੀਆਂ ਨੇ ਪਰਚਾ ਦਰਜ ਕਰਾਇਆ ਜਾਂ ਕਰਨ ਦੇ ਵਿੱਚ ਹੱਥ ਆ ਜਿਨ੍ਹਾਂ ਦਾ, ਇਨਕੁਆਇਰੀ ਕਰਕੇ ਉਹਨਾਂ ਦੀ ਬਣਦੀ ਕਾਰਵਾਈ ਕਰੋ। ਨਾਲ ਮੈਂ ਤੁਹਾਡੇ ਵਿਰੋਧੀ ਧਿਰ ਦੇ ਨੇਤਾ ਜੋ ਕਿ ਆਮ ਆਦਮੀ ਪਾਰਟੀ ਦੇ ਐਡਵੋਕੇਟ ਸਰਦਾਰ ਹਰਵਿੰਦਰ ਸਿੰਘ ਜੀ ਫੂਲਕਾ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋ, ਫੂਲਕਾ ਸਾਹਿਬ ਵਿਧਾਨ ਸਭਾ ਦੇ ਵਿੱਚ ਤੁਸੀਂ ਬਹੁਤ ਮੁੱਦੇ ਚੱਕਦੇ ਹੋ। ਅੱਜ ਇੱਕ ਸਾਡੇ ਨਗਰ ਦਾ ਇਹ ਜਿਹੜਾ ਪਰਚਾ ਹੋਇਆ, ਤੁਹਾਡੇ ਅੱਗੇ ਵੀ ਫਰਿਆਦ ਕਰਦੇ ਹਾਂ ਕਿ ਸਾਡੀ ਬਾਂਹ ਤੁਸੀਂ ਵੀ ਫੜ ਸਕਦੇ ਹੋ, ਸਾਡੀ ਹੈਲਪ ਤੁਸੀਂ ਵੀ ਕਰ ਸਕਦੇ ਹੋ।
ਤੇ ਨਾਲ ਮੈਂ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਵੀ ਐਪਲੀਕੇਸ਼ਨ ਪਾ ਦਿੱਤੀ ਗਈ ਆ, ਤੁਸੀਂ ਵੀ ਉਸ ਐਪਲੀਕੇਸ਼ਨ ਤੇ ਸਾਡੀ ਅਰਜ਼ੀ ਤੇ ਕਾਰਵਾਈ ਕਰਦੇ ਹੋਏ ਸਾਡੀ ਮਦਦ ਕਰੋ। DIG ਸਾਹਿਬ ਨੂੰ ਵੀ ਐਪਲੀਕੇਸ਼ਨ ਭੇਜੀ ਹੋਈ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਉਹ ਵੀ ਕਿਰਪਾ ਕਰਨ, ਸਾਡਾ ਇਸ ਪਰਚੇ ਦੀ ਇਨਕੁਆਇਰੀ ਕਰਕੇ ਸਾਡੀ ਮਦਦ ਕਰੋ। ਨਾਲ ਨਾਲ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਉਂਕਿ ਇਹ ਵੀ 9 ਜੂਨ ਨੂੰ ਰਾਣਾ ਗੁਰਜੀਤ ਜੀ ਦੇ ਵਿਰੋਧ ਦੇ ਵਿੱਚ ਇੱਕ ਬਹੁਤ ਵੱਡਾ ਧਰਨਾ ਲਾ ਰਹੇ ਆ। ਧਰਨਾ ਇਹ ਵੀ ਲਾ ਰਿਹਾ, ਧਰਨਾ ਆਮ ਆਦਮੀ ਪਾਰਟੀ ਨੇ ਵੀ ਲਗਾਇਆ। ਕਿਉਂ ਲਗਾਇਆ? ਕਿਉਂਕਿ ਕਹਿੰਦੇ ਆ ਅਸੀਂ ਪੰਜਾਬ ਦੇ ਵਿੱਚ ਸਰਕਾਰ ਨੂੰ ਗਲਤ ਕੰਮ ਨਹੀਂ ਕੋਈ ਕਰਨ ਦੇਣਾ, ਅਸੀਂ ਇਨਸਾਫ ਦੇ ਨਾਲ ਖੜੇ ਆ। ਜੇਕਰ ਤੁਸੀਂ ਵਾਕਈ ਇਨਸਾਫ ਦੇ ਨਾਲ ਖੜੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਇਹਨਾਂ ਨੂੰ ਵੀ ਬੇਨਤੀ ਕਰਦਾ, ਆਮ ਆਦਮੀ ਪਾਰਟੀ ਨੂੰ ਵੀ ਬੇਨਤੀ ਕਰਦਾ ਤੇ ਲੋਕ ਇਨਸਾਫ ਪਾਰਟੀ ਸਿਮਰਜੀਤ ਸਿੰਘ ਬੈਂਸ ਆਪ ਜੀ ਦੇ ਵੀ ਬਹੁਤ ਚਰਚੇ ਸੁਣੇ ਆ, ਤੇ ਨਾਲ ਵਿਧਾਇਕ ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸੁਖਪਾਲ ਸਿੰਘ ਜੀ ਖਹਿਰਾ ਕਿ ਹੁਣ ਤੱਕ ਤੁਹਾਡੀਆਂ ਸਪੀਚਾਂ ਬਹੁਤ ਸੁਣੀਆਂ, ਤੁਹਾਡੀਆਂ ਸਪੀਚਾਂ ਸੁਣ ਕੇ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਇਨਸਾਫ ਦਿਵਾਉਣ ਲਈ ਲੋਕਾਂ ਨੂੰ ਥਾਂ ਥਾਂ ਤੁਸੀਂ ਜਾ ਰਹੇ ਹੋ, ਤੁਸੀਂ ਧੁੱਪ ਨਹੀਂ ਵੇਖ ਰਹੇ, ਛਾਂ ਨਹੀਂ ਵੇਖ ਰਹੇ, ਭੁੱਖੇ ਪਿਆਸੇ ਤੁਸੀਂ ਜਾਂਦੇ ਹੋ। ਹੁਣ ਸਾਡੀ ਵੀ ਫਰਿਆਦ ਸੁਣੋ, ਇਹ ਫਰਿਆਦ ਆ ਕਿਉਂਕਿ ਉੱਚ ਅਧਿਕਾਰੀ ਤਾਂ ਸਾਡੀ ਸੁਣ ਨਹੀਂ ਰਹੇ ਤੇ ਔਰਤਾਂ ਨੂੰ ਦਫ਼ਤਰਾਂ ਵਿੱਚ ਕਿਸ ਤਰ੍ਹਾਂ ਜਾਣ, ਗਰਮੀ ਬਹੁਤ ਆ ਤੇ ਅਫਸਰ ਸੁਣ ਵੀ ਨਹੀਂ ਰਹੇ ਤੇ ਔਰਤ ਨੂੰ ਜਾਣਾ ਦਫ਼ਤਰਾਂ ਵਿੱਚ ਬਹੁਤ ਹੀ ਮੁਸ਼ਕਲ ਆ। ਜੇਕਰ ਘਰ ਦੇ ਵਿੱਚ ਕੋਈ ਹੋਰ ਮੈਂਬਰ ਹੋਵੇ ਨਾ, ਆਦਮੀ ਹੋਵੇ ਘਰ ਦੇ ਵਿੱਚ, ਘਰ ਦਾ ਸਹਾਰਾ ਹੁੰਦਾ, ਤੇ ਅੱਜ ਔਰਤਾਂ ਦਾ ਸਹਾਰਾ ਕੌਣ ਬਣੇਗਾ? ਮੈਂ ਬੇਨਤੀ ਕਰਨੀ ਚਾਹੁੰਦਾ ਐਂਡ ਦੇ ਵਿੱਚ ਪੰਜਾਬ ਦੇ CM ਸਾਹਿਬ ਕਿਰਪਾ ਕਰੋ, ਇਸ ਤਰ੍ਹਾਂ ਨਜਾਇਜ਼ ਪਰਚੇ ਜੋ ਵੀ ਕਰ ਰਹੇ ਉਹਨਾਂ ਤੇ ਬਣਦੀ ਕਾਰਵਾਈ ਕਰੋ। ਜੇਕਰ ਹਾਂਜੀ ਇਸ ਲੜਕੇ ਦਾ ਕੋਈ ਵੀ ਇਸ ਦੇ ਖਿਲਾਫ ਇਹ ਤੱਥ ਮਿਲਦਾ ਜਿਹੜਾ ਪਰਚਾ ਹੋਇਆ ਵਾ, ਤੁਸੀਂ ਬੇਸ਼ੱਕ ਦੀ ਅੰਦਰ, ਪਰ ਸਾਰਾ ਪਿੰਡ ਗਵਾਹੀ ਦੇ ਰਿਹਾ ਕਿ ਇਸ ਮੁੰਡੇ ਨੂੰ ਇੱਥੋਂ ਨੌਜਵਾਨ ਨੂੰ ਚੱਕ ਕੇ ਲੈ ਕੇ ਗਏ ਆ, ਪੰਚਾਇਤ ਨਾਲ ਗਈ ਆ, ਅੱਗੇ ਜਾ ਕੇ ਤੜਕੇ ਨੂੰ ਪਤਾ ਲੱਗਦਾ ਵੀ ਪਰਚਾ ਦੇ ਦਿੱਤਾ ਗਿਆ। ਬਸ ਅਸੀਂ ਇਹੀ ਚਾਹੁੰਦੇ ਆ ਵੀ ਕੋਈ ਗਲਤ ਕੰਮ ਨਾ ਕਰੋ, ਇਨਕੁਆਇਰੀ ਕਰਕੇ ਸਹੀ ਕੰਮ ਕਰੋ। ਅਸੀਂ ਨਹੀਂ ਕਹਿੰਦੇ ਵੀ ਸਿੱਧਾ ਪਰਚਾ ਕੈਂਸਲ ਕਰ ਦਿਓ, ਤੁਸੀਂ ਇਨਕੁਆਇਰੀ ਕਰੋ, ਆਪਦੀ ਤਸੱਲੀ ਕਰੋ ਤੇ ਫਿਰ ਪਰਚਾ ਕੈਂਸਲ ਕਰੋ। ਤੇ ਜਿਨ੍ਹਾਂ ਨੇ ਪਰਚਾ ਕੀਤਾ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕਿਸੇ ਲਾਲਚ ਵੱਸ ਕੀਤਾ, ਉਹਨਾਂ ਦੀ ਕੀ ਮਜਬੂਰੀ ਸੀਗੀ, ਕਿਉਂ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਮੇਰਾ ਨੰਬਰ ਹੈ, ਮੇਰਾ ਨਾਮ ਡਾਕਟਰ ਰਾਜਵੀਰ ਸਿੰਘ ਰੌਂਤਾ, ਨੰਬਰ 9877782000। ਮੈਂ ਸੰਗਤਾਂ ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਵੀ ਸੰਗਤਾਂ ਨੇ ਵੀਡੀਓ ਵੇਖੀ, ਕਿਰਪਾ ਕਰਨ ਇੰਨੀ ਇਹਨੂੰ ਸ਼ੇਅਰ ਕਰੋ ਕਿ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਵੀ ਪਹੁੰਚ ਜਾਵੇ, ਆਮ ਆਦਮੀ ਪਾਰਟੀ ਦੇ ਲੀਡਰਾਂ ਕੋਲ ਵੀ ਪਹੁੰਚ ਜਾਵੇ, ਸ਼੍ਰੋਮਣੀ ਅਕਾਲੀ ਦਲ ਬਾਦਲ ਉਹਨਾਂ ਲੀਡਰਾਂ ਕੋਲ ਵੀ ਪਹੁੰਚ ਜਾਵੇ, ਮਨੁੱਖੀ ਅਧਿਕਾਰ ਕਮਿਸ਼ਨ ਤੱਕ ਵੀ ਪਹੁੰਚ ਜਾਵੇ, ਭਾਰਤੀ ਕਿਸਾਨ ਯੂਨੀਅਨ ਤੱਕ ਵੀ ਪਹੁੰਚ ਜਾਵੇ। ਹੁਣ ਤੱਕ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਸਾਰਿਆਂ ਦੇ ਟੇਬਲ ਤੱਕ, ਸਾਰਿਆਂ ਦੇ ਮੋਬਾਈਲਾਂ ਵਿੱਚ ਇਹ ਵੀਡੀਓ ਪਹੁੰਚ ਜਾਵੇ ਤਾਂ ਕਿ ਕੋਈ ਤਾਂ ਸਾਡੀ ਫਰਿਆਦ ਸੁਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।